ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੇ ਜਗਦੀ ਜੋਤ, ਗਰੀਬ ਨਵਾਜ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ।
ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ। ਸੋਇ ਰਹੀ ਪ੍ਰਭ ਖਬਰ ਨਾ ਜਾਣੀ, ਭੋਰ ਪਿਆ ਬਹੁਰ ਪਛਤਾਨੀ। ਪ੍ਰਿਅ ਪ੍ਰੇਮ ਸਾਹਿਜ ਮਨ ਆਨੰਦ ਧਰੋ ਰੀ, ਪ੍ਰਭ ਮਿਲਬੇ ਕੀ ਲਾਲਸਾ ਤਾਂ ਤੇ ਆਲਸ ਕਹਾਂ ਕਰੋ ਰੀ। ਰਹਾਉ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਪਵਿੱਤਰ ਸ਼ਬਦ ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਹੋਏ ਇਹ ਪਾਵਨ ਸ਼ਬਦ ਰਾਗ ਆਸਾ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਕੱਦਸ ਅੰਗ 399 ਦੇ ਉੱਪਰ ਸੁਭਾਏਮਾਨ ਹਨ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਕਿਰਪਾ ਕਰਕੇ ਸਮਝਾਉਣ ਲੱਗੇ, ਪ੍ਰੇਮ ਸਹਿਜ ਮਨ ਆਨੰਦ ਧਰੂੰ ਰੀ, ਪ੍ਰਭ ਮਿਲਬੇ ਕੀ ਲਾਲਸਾ, ਤਾਂ ਤੇ ਆਲਸ ਕਹਾਂ ਕਰੂੰ ਰੀ। ਹੇ ਸਖੀ, ਹੇ ਪਿਆਰਿਆ, ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੇ ਪ੍ਰੇਮ ਦੀ ਬਰਕਤ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਸਤਿਗੁਰੂ ਕਹਿੰਦੇ, ਮੈਂ ਆਪਣੇ ਮਨ ਵਿੱਚ ਉਸ ਦੇ ਦਰਸ਼ਨਾਂ ਦੀ ਤਾਂਘ ਦੇ ਆਨੰਦ ਨੂੰ ਟਿਕਾਈ ਰੱਖਦਾ ਹਾਂ। ਫਿਰ ਸਮਝਿਓ ਜੀ, ਸਤਿਗੁਰੂ ਕਹਿਣਗੇ, ਪ੍ਰੇਮ ਸਹਿਜ ਮਨ ਆਨੰਦ ਧਰੂੰ ਰੀ। ਹੇ ਸਖੀ, ਹੇ ਪਿਆਰਿਆ, ਪ੍ਰਭੂ ਦੇ ਪ੍ਰੇਮ ਦੀ ਬਰਕਤ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਮੈਂ ਆਪਣੇ ਮਨ ਵਿੱਚ ਉਸ ਦਾਤੇ ਦੇ ਦਰਸ਼ਨਾਂ ਦੀ ਤਾਂਘ ਦੇ ਆਨੰਦ ਨੂੰ ਟਿਕਾਈ ਰੱਖਦਾ ਹਾਂ ਜਾਂ ਰੱਖਦੀ ਹਾਂ। ਤਾਂ ਫਿਰ ਪ੍ਰਭ ਮਿਲਵੇ ਕੀ ਲਾਲਸਾ, ਤਾਂ ਤੇ ਆਲਸ ਕਹਾਂ ਕਰੂੰ ਰੀ। ਕਹਿੰਦੇ, ਹੇ ਸਖੇ, ਮੇਰੇ ਅੰਦਰ ਹਰ ਵੇਲੇ ਉਸ ਪਰਮਾਤਮਾ ਦੇ ਮਿਲਾਪ ਦੀ ਤਾਂਘ ਹੈ। ਹਰ ਸਮੇਂ ਮੈਂ ਉਸ ਪਰਮਾਤਮਾ ਨੂੰ ਮਿਲਣ ਦੀ ਮੇਰੇ ਅੰਦਰ ਤਾਂਘ ਬਣੀ ਰਹਿੰਦੀ ਹੈ। ਇਸ ਵਾਸਤੇ ਉਸ ਨੂੰ ਯਾਦ ਰੱਖਣ ਲਈ ਮੈਂ ਕਦੇ ਵੀ ਆਲਸ ਨਹੀਂ ਕਰ ਸਕਦੀ, ਕਦੇ ਵੀ ਆਲਸ ਨਹੀਂ। ਕਿਉਂ? ਕਿਉਂਕਿ ਹਰ ਸਮੇਂ ਮੇਰੇ ਹਿਰਦੇ ਵਿੱਚ, ਮੇਰੇ ਮਨ ਵਿੱਚ ਇੱਕੋ ਲਾਲਸਾ ਹੈ, ਇੱਕੋ ਤਾਂਘ ਹੈ ਕਿ ਕਿਹੜਾ ਸਮਾਂ ਹੋਵੇ ਉਹ ਅਕਾਲ ਪੁਰਖ ਪਰਮਾਤਮਾ ਮੈਨੂੰ ਆ ਕੇ ਮਿਲੇ। ਇਸ ਕਰਕੇ ਆਲਸ ਮੈਂ ਕਦੇ ਨਹੀਂ ਕਰ ਸਕਦੀ। ਹੁਣ ਅੱਗੇ ਸਤਿਗੁਰੂ ਕਹਿੰਦੇ, ਸੋਏ ਰਹੀ ਪ੍ਰਭ ਖਬਰ ਨਾ ਜਾਣੀ। ਹੁਣ ਸਾਨੂੰ ਸਤਿਗੁਰੂ ਸਮਝਾਉਣ ਲੱਗੇ, ਸੋਏ ਰਹੀ ਪ੍ਰਭ ਖਬਰ ਨਾ ਜਾਣੀ, ਭੋਰ ਭਇਆ ਬਹੁਰ ਪਛਤਾਨੀ। ਅੱਗੇ ਸਮਝਾਉਣ ਲੱਗੇ, ਹੇ ਭਾਈ ਵੇਖੋ, ਜਿਹੜੀਆਂ ਜੀਵ ਰੂਪ ਇਸਤਰੀਆਂ ਸੋਏ ਰਹੀ ਪ੍ਰਭ ਖਬਰ ਨਾ ਜਾਣੀ, ਕੇਵਲ ਤੇ ਕੇਵਲ ਮਾਇਆ ਦੇ ਮੋਹ ਦੀ ਨੀਂਦ 'ਚ ਸੁੱਤੇ ਹੋਏ ਨੇ। ਸੋਏ ਰਹੀ ਪ੍ਰਭ ਖਬਰ ਨਾ ਜਾਣੀ। ਹੇ ਭਾਈ, ਜਿਹੜੀ ਜੀਵ ਰੂਪ ਇਸਤਰੀ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੀ ਰਹਿੰਦੀ ਹੈ ਅਤੇ ਆਪਣੇ ਆਤਮਿਕ ਜੀਵਨ ਦੇ ਵੱਲੋਂ ਹੈ ਬੇਪਰਵਾਹ, ਉਹਨੂੰ ਆਪਣੇ ਆਤਮਿਕ ਜੀਵਨ ਦੀ ਕੋਈ ਪਰਵਾਹ ਨਹੀਂ, ਉਹ ਪ੍ਰਭੂ ਦੇ ਮਿਲਾਪ ਦੀ ਕਿਸੇ ਵੀ ਸਿੱਖਿਆ ਨੂੰ ਉਹ ਸਮਝ ਨਹੀਂ ਸਕਦੀ।
ਸੋਇ ਰਹੇ ਪ੍ਰਭ ਖਬਰ ਨਾ ਜਾਣੀ। ਪਰਮਾਤਮਾ ਨੂੰ ਕਿਵੇਂ ਮਿਲਣਾ, ਇਸ ਖਬਰ, ਇਸ ਗੱਲ, ਇਸ ਸਿੱਖਿਆ ਨੂੰ ਬਿਲਕੁਲ ਹੀ ਨਹੀਂ ਸਮਝ ਸਕਦੇ। ਕਿਉਂ? ਕਿਉਂਕਿ ਉਹਦੇ ਉੱਤੇ ਮਾਇਆ ਦੇ ਪ੍ਰਭਾਵ ਦਾ ਪਰਦਾ ਪਿਆ ਹੋਇਆ ਹੈ। ਪਰ ਫਿਰ ਪਛਤਾਵਾ ਹੋਇਆ ਕਿੱਦੇ? ਭੋਰ ਭਇਆ ਬਹੁਰ ਪਛਤਾਨੀ। ਕਹਿੰਦੇ ਭਾਈ ਜਦੋਂ ਇਹ ਉਮਰਾਂ ਰੂਪੀ ਰਾਤ ਬਤੀਤ ਹੋ ਗਈ ਤੇ ਮੌਤ ਰੂਪੀ ਦਿਨ ਚੜ੍ਹ ਆਇਆ। ਭੋਰ ਭਇਆ, ਭੋਰ ਦੇ ਅਰਥ ਨੇ ਆ ਜਿਹੜਾ ਹੁਣ ਸਮਾਂ ਇਸ ਸਮੇਂ ਦਾ ਮੂੰਹ ਹਨੇਰਾ ਜਿਹਨੂੰ ਅਸੀਂ ਕਹਿ ਦਿੰਦੇ, ਦਿਨ ਚੜ੍ਹ ਆਉਣਾ। ਸਤਿਗੁਰੂ ਕਹਿੰਦੇ ਫਿਰ ਜਦੋਂ ਦਿਨ ਚੜ੍ਹਿਆ ਨਾ, ਉਮਰਾਂ ਰੂਪੀ ਰਾਤ ਬਤੀਤ ਹੋਈ ਤੇ ਮੌਤ ਰੂਪੀ ਦਿਨ ਚੜ੍ਹ ਆਇਆ, ਫਿਰ ਬਹੁਰ ਪਛਤਾਨੀ। ਸਤਿਗੁਰੂ ਕਹਿੰਦੇ ਸਾਰੀ ਉਮਰ ਤਾਂ ਗਾਫਲ ਦੀ ਨੀਂਦ 'ਚ ਸੁੱਤਿਆਂ ਲੰਘਾ ਦਿੱਤੀ, ਮਾਇਆ ਦੇ ਮੋਹ ਦੀ ਨੀਂਦ 'ਚ ਸੁੱਤਿਆਂ ਲੰਘਾ ਦਿੱਤੀ, ਉਸ ਪਰਮਾਤਮਾ ਦੇ ਨਾਮ ਨੂੰ ਜਪਣ ਲਈ ਆਲਸ ਕੀਤਾ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰੇ ਕਰਮ ਕਰਨ ਨੂੰ ਹਰ ਸਮੇਂ ਤਤਪਰ, ਹਰ ਸਮੇਂ ਜਾਗਦਾ ਹੈ, ਹਰ ਸਮੇਂ ਤਿਆਰ, ਪਰ ਜਦੋਂ ਨਾਮ ਜਪਣ ਦੀ ਗੱਲ ਹੋਵੇ ਤੇ ਸਤਿਗੁਰੂ ਕਹਿੰਦੇ ਫਿਰ ਉਦੋਂ ਨੀਂਦ ਆ ਕੇ ਦਬਾ ਲੈਂਦੀ ਹੈ। ਬੁਰਿਆਈ ਹੋਏ ਸ਼ੇਰ ਕਿੱਦਾਂ? ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਭਾਈ ਚੰਗੇ ਕੰਮਾਂ ਦਾ ਆਲਸ ਹੈ ਤੇ ਮੰਦ ਕੰਮ ਕਰਨ ਲਈ ਸ਼ੇਰ ਵਰਗੀ ਤਾਕਤ ਆ ਗਈ ਅੰਦਰ। ਭਾਵ ਕਿ ਸਤਿਗੁਰੂ ਸਮਝਾਉਣ ਲੱਗੇ, ਜਦੋਂ ਨਾਮ ਜਪਣਾ ਸੀ, ਉਸ ਪਰਮਾਤਮਾ ਨੂੰ ਮਿਲਣ ਦਾ ਢੰਗ ਸੀ, ਉਹਨੂੰ ਵਿਸਾਰ ਦਿੱਤਾ, ਉਸ ਗੱਲ ਨੂੰ ਸਮਝਿਆ ਨਹੀਂ, ਕਿਉਂਕਿ ਉਦੋਂ ਮਾਇਆ ਦੀ ਮੋਹ ਦੀ ਨੀਂਦ ਵਿੱਚ ਸੁੱਤਿਆ ਸੀ। ਪਰ ਜਦੋਂ ਉਮਰਾਂ ਰੂਪੀ ਰਾਤ ਹੋ ਗਈ ਬਤੀਤ, ਮੌਤ ਰੂਪੀ ਦਿਨ ਚੜ੍ਹ ਗਿਆ, ਉਦੋਂ ਅੱਗੇ ਫਿਰ ਬਹੁਰ ਪਛਤਾਨੀ। ਫਿਰ ਕਹਿੰਦੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ, ਤੇ ਹੁਣ ਪਛਤਾਇਆ ਹੋਣਾ ਵੀ ਕੁਝ ਨਹੀਂ। ਸਤਿਗੁਰੂ ਕਹਿੰਦੇ ਫਿਰ ਬਹੁਤ ਪਛਤਾਉਂਦਾ ਹੈ ਜੀਵ, ਪਰ ਹੁਣ ਸਮਾਂ ਬਤੀਤ ਹੋ ਗਿਆ, ਲੰਘ ਗਿਆ, ਹੁਣ ਪਛਤਾਇਆ ਵੀ ਕੀ ਹੋਣਾ। ਅੱਗੇ ਸਤਿਗੁਰੂ ਨੇ ਕਿਰਪਾ ਕੀਤੀ, ਕਹਿੰਦੇ ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਬਿਸਰ ਗਇਓ ਭੂਮ ਪਰ ਡਾਰਿਓ। ਕਹਿੰਦੇ ਹੁਣ ਮੰਨ ਲਿਓ ਕਿਸੇ ਨੂੰ ਕਵੇ ਕੋਈ ਭਾਈ ਤੂੰ ਬੁੱਕ ਕਰ, ਹੱਥ ਦਾ ਬੁੱਕ ਕੀਤਾ ਤੇ ਉਹਦੇ ਵਿੱਚ ਅੰਮ੍ਰਿਤ ਪਾ ਦਿੱਤਾ ਵੀ ਆਹ ਲੈ ਅੰਮ੍ਰਿਤ ਤੂੰ ਪੀ ਲਾ। ਅੰਮ੍ਰਿਤ ਤੇ ਸਮਝਦੇ ਹੋ ਨਾ, ਆਤਮਿਕ ਮੌਤ ਤੋਂ ਰਹਿਤ ਕਰਨ ਵਾਲਾ, ਜਿਹੜਾ ਮਿਰਤੂ ਤੋਂ ਰਹਿਤ ਕਰਨ ਵਾਲਾ, ਉਹ ਹੈ ਅੰਮ੍ਰਿਤ। ਹੁਣ ਕਿਸੇ ਨੂੰ ਕਹੀਏ ਵੀ ਤੂੰ ਬੁੱਕ ਕਰ ਤੇ ਬੁੱਕ ਭਰ ਦਿੱਤਾ ਅੰਮ੍ਰਿਤ ਦੇ ਨਾਲ, ਤੇ ਉਹ ਅੰਮ੍ਰਿਤ ਪੀਣ ਤੋਂ ਪਹਿਲਾਂ ਹੀ ਉਸੇ ਬੁੱਕ ਦੇ ਵਿੱਚੋਂ ਧਰਤੀ ਦੇ ਉੱਤੇ ਡਿੱਗ ਕੇ ਮਿੱਟੀ ਵਿੱਚ ਮਿਲ ਗਿਆ, ਮਿਲ ਜਾਵੇ। ਕਹਿੰਦੇ ਆਹ ਹਾਲਾਤ ਨੇ ਉਹਨਾਂ ਦੇ ਜਿਹੜੇ ਜੀਵ ਕੇਵਲ ਤੇ ਕੇਵਲ ਪਰਮਾਤਮਾ ਨੂੰ ਭੁੱਲ ਕੇ, ਉਸ ਦਾਤੇ ਨੂੰ ਵਿਸਾਰ ਕੇ ਕੇਵਲ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੇ ਹੋਏ ਨੇ। ਉਹਨਾਂ ਨੂੰ ਭਾਈ ਆਹ ਜਿਹੜਾ ਜੀਵਨ ਮਿਲਿਆ ਸੀ ਨਾ, ਮਨੁੱਖਾ ਜੀਵਨ, ਇਹ ਉਸ ਪਰਮਾਤਮਾ ਨੂੰ ਮਿਲਣ ਦੇ ਲਈ ਇੱਕ ਵਸੀਲਾ ਸੀ। ਪਰ ਜਦੋਂ ਫਿਰ ਸਾਰੀ ਉਮਰ ਗਵਾ ਲਈ, ਉਸ ਪਰਮਾਤਮਾ ਨੂੰ ਕਦੇ ਚੇਤੇ ਨਹੀਂ ਕੀਤਾ, ਅਖੀਰ ਫਿਰ ਪਛਤਾਵੇ ਤੋਂ ਬਿਨਾਂ ਕੁਝ ਬਚਿਆ ਨਹੀਂ। ਸਤਿਗੁਰੂ ਦੇ ਕਰ ਮਹਿ ਅੰਮ੍ਰਿਤ ਆਣ ਨਿਸਾਰਿਓ। ਭਾਈ ਉਸ ਪਰਮਾਤਮਾ ਨੇ ਕਿਰਪਾ ਕੀਤੀ, ਆ ਜਿਹੜਾ ਮਨੁੱਖਾ ਜਨਮ ਹੈ, ਮਨੁੱਖਾ ਜਨਮ ਦੇ ਕੇ ਪਰਮਾਤਮਾ ਨੇ ਸਾਡੇ ਕਰ ਮਹਿ, ਕਰ ਭਾਵ ਕੇ ਹੱਥ, ਹੱਥਾਂ ਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਆਪਣਾ ਨਾਮ ਜਲ ਪਾਇਆ ਸੀ, ਪਰ ਸਾਨੂੰ ਨਾਮ ਅੰਮ੍ਰਿਤ ਪੀਣ ਦਾ ਮੌਕਾ ਹੀ ਨਹੀਂ ਮਿਲਿਆ ਜੀ। ਅਸੀਂ ਉਹ ਨਾਮ ਅੰਮ੍ਰਿਤ ਭਾਵ ਕਿ ਪਰਮੇਸ਼ਰ ਦਾ ਨਾਮ ਜਪਣਾ ਹੀ ਨਹੀਂ ਕੀਤਾ, ਉਸ ਦਾਤੇ ਦੇ ਨਾਮ ਨੂੰ ਕਦੇ ਜਪਿਆ ਨਹੀਂ, ਤੇ ਨਾਮ ਅੰਮ੍ਰਿਤ ਪੀਣ ਦਾ ਸਾਨੂੰ ਮੌਕਾ ਮਿਲਿਆ ਨਹੀਂ। ਪਰ ਜਿਹੜੀ ਖਿਸਰ ਗਇਓ ਭੂਮ ਪਰ ਡਾਰਿਓ, ਖਿਸਰ ਭਾਵ ਕਿ ਇਹ ਨਾਮ ਅੰਮ੍ਰਿਤ ਜਿਹੜਾ ਸੀ ਨਾ, ਇਹ ਹੱਥ ਚੋਂ ਨਿਕਲ ਗਿਆ ਫਿਰ, ਤੇ ਭੂਮ ਪਰ ਡਾਰਿਓ, ਧਰਤੀ ਤੇ ਡਿੱਗ ਪਿਆ। ਤੇ ਜਦੋਂ ਧਰਤੀ ਤੇ ਡਿੱਗਿਆ ਤੇ ਇਹ ਫਿਰ ਮਿੱਟੀ ਬਣ ਗਿਆ, ਮਿੱਟੀ 'ਚ ਰਲ ਗਿਆ। ਹੁਣ ਸਤਿਗੁਰੂ ਕਹਿੰਦੇ ਉਸ ਦਾਤੇ ਨੇ ਤਾਂ ਕੀਤੀ ਸੀ ਤੁਹਾਡੇ ਤੇ ਕਿਰਪਾ ਕਿ ਮਨੁੱਖਾ ਜਨਮ ਦਿੱਤਾ, ਤੇ ਮਨੁੱਖਾ ਜਨਮ ਦੇ ਰਾਹੀਂ ਸਤਿਗੁਰੂ ਕਹਿਣ ਲੱਗੇ ਸਾਡੇ ਹੱਥਾਂ ਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਆਪਣਾ ਨਾਮ ਜਲ ਉਸ ਦਾਤੇ ਨੇ ਪਰੋਸ ਦਿੱਤਾ, ਸਾਨੂੰ ਪਾ ਦਿੱਤਾ।
ਪਰ ਸਾਨੂੰ ਨਾਮ ਅੰਮ੍ਰਿਤ ਪੀਣ ਦਾ ਮੌਕਾ ਦਿੱਤਾ ਸੀ ਦਾਤੇ ਨੇ, ਪਰ ਜਿਹੜੀ ਜੀਵ ਇਸਤਰੀ ਸਾਰੀ ਉਮਰ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤਿਆਂ ਗੁਜ਼ਾਰ ਦਿੱਤੀ, ਉਹਦੇ ਹੱਥਾਂ ਵਿੱਚ ਅੰਮ੍ਰਿਤ ਖਿੱਚ ਗਿਆ, ਤਿਲਕ ਗਿਆ, ਭਾਵ ਨਿਕਲ ਗਿਆ। ਤੇ ਫਿਰ ਅੰਮ੍ਰਿਤ, ਇਹ ਨਾਮ ਅੰਮ੍ਰਿਤ ਫਿਰ ਜਿਹੜਾ ਹੱਥਾਂ ਚੋਂ ਨਿਕਲਿਆ, ਕਹਿੰਦੇ ਫਿਰ ਮਿੱਟੀ ਵਿੱਚ ਜਾ ਕੇ ਰਲ ਜਾਂਦਾ ਹੈ। ਭਾਵ ਕਿ ਜਿਹੜਾ ਮਨੁੱਖਾ ਜਨਮ ਮਿਲਿਆ ਸੀ, ਇਹਨੂੰ ਅਜ਼ਾਈਂ ਗਵਾ ਲਿਆ ਗਿਆ। ਤਾਂ ਸਤਿਗੁਰੂ ਕਹਿਣ ਲੱਗੇ, ਸਾਦ ਮੋਹ ਲਾਦੀ ਅਹੰਕਾਰੇ, ਦੋਸ਼ ਨਾਹੀ ਪ੍ਰਭ ਕਰਨੇ ਹਾਰੇ। ਹੁਣ ਅੰਮ੍ਰਿਤ ਹੱਥਾਂ ਚੋਂ ਨਿਕਲਿਆ ਤੇ ਦੋਸ਼ ਕਿਹਨੂੰ ਦਈਏ? ਸਤਿਗੁਰੂ ਕਹਿੰਦੇ ਬਿਲਕੁਲ ਦੋਸ਼ ਨਹੀਂ ਦੇਣਾ। ਕਿਉਂ? ਕਿਉਂਕਿ ਹੇ ਸਖੀ, ਜੀਵ ਇਸਤਰੀ ਦੀ ਇਸ ਮੰਦ ਭਾਗਤਾ ਦੇ ਕਾਰਨ, ਆ ਮੰਦ ਭਾਗਤਾ ਦੇ ਕਾਰਨ ਸਿਰਜਣਹਾਰ ਪ੍ਰਭੂ ਨੂੰ ਕੋਈ ਦੋਸ਼ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਾਣਾ। ਹੋਰ ਕਿਸੇ ਨੂੰ ਦੋਸ਼ ਨਹੀਂ, ਇਹ ਤਾਂ ਸਾਡੇ ਕਰਮਾਂ ਦਾ ਦੋਸ਼ ਹੈ। ਤਾਂ ਸਤਿਗੁਰੂ ਕਹਿੰਦੇ ਵੀ ਹੇ ਸਖੀ, ਆ ਜੀਵ ਰੂਪ ਇਸਤਰੀ ਦੀ ਇਸ ਮੰਦ ਭਾਗਤਾ, ਮੰਦ ਭਾਗਤਾ ਕਿਹੜੀ ਸੀ? ਵੀ ਕਰ ਮੈਂ ਅੰਮ੍ਰਿਤ ਆਨ ਨਿਸਾਰਿਓ। ਬਸ ਕਹਿੰਦੇ ਉਹ ਅੰਮ੍ਰਿਤ ਜਿਹੜਾ ਮਿਲਿਆ ਸੀ, ਬੁੱਕ ਕੀਤਾ, ਬੁੱਕ ਦੇ ਵਿੱਚ ਉਸ ਦਾਤੇ ਨੇ ਅੰਮ੍ਰਿਤ ਪਾ ਦਿੱਤਾ, ਪਰ ਅੰਮ੍ਰਿਤ ਪੀਤਾ ਨਹੀਂ ਗਿਆ, ਉਹ ਧਰਤੀ ਵਿੱਚ ਰਲ ਗਿਆ। ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਾ ਡਾਰਿਓ। ਇਹ ਹੈ ਮੰਦ ਭਾਗਤਾ। ਮੰਦ ਭਾਗਤਾ ਭਾਵ ਕਿ ਮਨੁੱਖਾ ਜਨਮ ਮਿਲਿਆ ਕਿ ਭਾਈ ਤੂੰ ਮਨੁੱਖਾ ਜਨਮ ਤੈਨੂੰ ਤਾਂ ਦਿੱਤਾ ਕਿ ਉਸ ਪਰਮਾਤਮਾ ਨੂੰ ਮਿਲ, ਇੱਕ ਮਿੱਕ ਹੋ ਕੇ ਤੇ ਜਨਮ ਤੇ ਮਰਨ ਦੇ ਗੇੜ ਤੋਂ ਮੁਕਤ ਹੋ ਜਾ। ਪਰ ਇਹ ਸਮਾਂ ਜਿਹੜਾ ਸੀ ਅਜ਼ਾਈਂ ਗਵਾ ਲਿਆ। ਇਹ ਸਭ ਤੋਂ ਵੱਡੀ ਮੰਦ ਭਾਗਤਾ ਦੀ ਗੱਲ ਹੈ। ਤੇ ਸਤਿਗੁਰੂ ਕਹਿੰਦੇ ਇਹਦੇ ਲਈ ਫਿਰ ਉਸ ਪਰਮਾਤਮਾ ਨੂੰ ਦੋਸ਼ੀ ਨਾ ਠਹਿਰਾਓ। ਇਸ ਮੰਦ ਭਾਗਤਾ ਦੇ ਲਈ ਉਹ ਸਿਰਜਣਹਾਰ ਪ੍ਰਭੂ ਪਰਮਾਤਮਾ ਨੂੰ ਕੋਈ ਦੋਸ਼ ਨਹੀਂ ਦਿੱਤਾ ਜਾ ਸਕਦਾ, ਦੋਸ਼ੀ ਨਹੀਂ ਉਹਨੂੰ ਠਹਿਰਾਇਆ ਜਾ ਸਕਦਾ, ਕਿਉਂਕਿ ਜੀਵ ਰੂਪ ਇਸਤਰੀ ਆਪ ਪਦਾਰਥਾਂ ਦੇ ਸਵਾਦ ਵਿੱਚ, ਸਾਦ ਮੋਹ ਲਾਦੀ ਅਹੰਕਾਰੇ। ਕਹਿੰਦੇ ਭਾਈ ਇਹ ਜੀਵ ਰੂਪ ਇਸਤਰੀ ਆਪ ਦੁਨਿਆਵੀ ਪਦਾਰਥਾਂ ਦੇ ਸਵਾਦਾਂ ਦੇ ਵਿੱਚ, ਮਾਇਆ ਦੇ ਮੋਹ ਦੇ ਵਿੱਚ, ਤੇ ਅੱਗੇ ਲਾਦੀ ਅਹੰਕਾਰੇ, ਹੰਕਾਰ ਵਿੱਚ ਦੱਬੀ ਰਹਿੰਦੀ ਹੈ। ਦੁਨੀਆ ਦੇ ਪਦਾਰਥਾਂ ਦਾ ਸਵਾਦ, ਦੂਸਰੀ ਗੱਲ ਮਾਇਆ ਦਾ ਮੋਹ, ਤੇ ਤੀਸਰੀ ਗੱਲ ਦੁਨਿਆਵੀ ਪਦਾਰਥਾਂ ਦਾ ਤੇ ਮਾਇਆ ਦੇ ਮੋਹ ਦਾ ਹੰਕਾਰ ਪੈਦਾ ਹੋ ਗਿਆ। ਇਸ ਹੰਕਾਰ ਕਰਕੇ ਇਹ ਜਿਹੜਾ ਅੰਮ੍ਰਿਤ ਦਿੱਤਾ ਸੀ, ਉਸ ਦਾਤੇ ਨੇ ਕਿਰਪਾ ਕੀਤੀ ਸੀ, ਇਹ ਅੰਮ੍ਰਿਤ ਸਾਡੇ ਬੁੱਕਾਂ ਦੇ ਵਿੱਚੋਂ ਨਿਕਲ ਗਿਆ ਤੇ ਧਰਤੀ ਦੇ ਉੱਤੇ ਡਿੱਗ ਪਿਆ। ਫਿਰ ਅੱਗੇ ਹੁਣ ਸਤਿਗੁਰੂ ਕਹਿਣ ਲੱਗੇ, ਭਾਈ ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਕਹਿੰਦੇ ਹੇ ਨਾਨਕ, ਸਤ ਸੰਗਤ ਵਿੱਚ ਆ ਕੇ ਜਿਸ ਜੀਵ ਰੂਪ ਇਸਤਰੀ ਦੇ ਅੰਦਰੋਂ ਮਿਟੇ, ਖਤਮ ਹੋ ਗਏ ਭਰਮ ਅੰਧਾਰੇ, ਆ ਮਾਇਆ ਦੀ ਭਟਕਣਾ ਦੇ ਹਨੇਰੇ ਮਿਟ ਜਾਂਦੇ ਹਨ। ਭਾਈ ਸਤ ਸੰਗਤ ਵਿੱਚ ਆਇਆ, ਸਤਿਗੁਰੂ ਸਮਝਾਉਣ ਲੱਗੇ ਕਿ ਭਾਈ ਸਤ ਸੰਗਤ ਕਰੀਏ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਕਿ ਭਾਈ ਸਾਧ ਸੰਗਤ ਵਿੱਚ ਰਹਿ ਕੇ, ਸਤ ਸੰਗਤ ਵਿੱਚ ਆ ਕੇ ਜਿਸ ਜੀਵ ਰੂਪ ਇਸਤਰੀ ਦੇ ਅੰਦਰ ਮਾਇਆ ਦੀ ਭਟਕਣਾ ਦੇ ਹਨੇਰੇ ਮਿਟ ਜਾਂਦੇ ਨੇ, ਬਸ ਸਤਿਗੁਰੂ ਕਹਿਣ ਲੱਗੇ ਉਹ ਸਿਰਜਣਹਾਰ ਪ੍ਰਭੂ ਉਸ ਨੂੰ ਫਿਰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਉਹ ਦਾਤਾ ਫਿਰ ਕਿਰਪਾ ਕਰਦਾ ਹੈ, ਨਾਨਕ ਮੇਲੀ ਸਿਰਜਣਹਾਰੇ। ਉਹ ਸਿਰਜਣਹਾਰ ਪਰਮਾਤਮਾ ਨੇ ਕਿਰਪਾ ਕੀਤੀ, ਉਸ ਜੀਵ ਰੂਪ ਇਸਤਰੀ ਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ ਜਿਹੜੀ ਸਤ ਸੰਗਤ ਵਿੱਚ ਆਈ। ਸਤ ਸੰਗਤ ਵਿੱਚ ਆ ਕੇ ਉਸ ਪਰਮਾਤਮਾ, ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਜਪਣਾ ਕੀਤਾ ਤੇ ਉਹਦੇ ਅੰਦਰ ਦੇ ਸਾਰੀਆਂ ਭਟਕਣਾ, ਸਾਰੇ ਭਰਮ, ਸਾਰੇ ਭੁਲੇਖੇ ਤੇ ਅਗਿਆਨ ਦਾ ਹਨੇਰਾ ਜਿਹੜਾ ਸੀ ਖਤਮ ਹੋ ਗਿਆ। ਫਿਰ ਉਸ ਦਾਤੇ ਨੇ ਕੀਤੀ ਕਿਰਪਾ, ਉਸ ਜੀਵ ਰੂਪ ਇਸਤਰੀ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਆ। ਅਗਲਾ ਸ਼ਬਦ ਸਤਿਗੁਰੂ ਜੀ ਨੇ ਕਿਰਪਾ ਕੀਤੀ, ਆਸਾ ਮਹੱਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵੇ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖਇਆ। ਅਗਲੇ ਸ਼ਬਦ ਰਾਹੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅਕਾਲ ਪੁਰਖ ਪਰਮੇਸ਼ਰ ਪ੍ਰਮਾਤਮਾ ਨੂੰ ਕਹਿ ਰਹੇ ਨੇ, ਦਾਤਾ ਤੂੰ ਚਿੱਤ ਆਵੇਂ ਤੇਰੀ ਮਾਇਆ। ਹੁਣ ਜੇ ਤੂੰ ਕਿਸੇ ਦੇ ਚਿੱਤ ਵਿੱਚ ਵਸੇ ਤਾਂ ਇਹ ਵੀ ਤਾਂ ਤੇਰੀ ਮਾਇਆ, ਤੇਰੀ ਮਾਇਆ ਭਾਵ ਕਿ ਤੇਰੀ ਕਿਰਪਾ ਹੈ। ਤੇਰੀ ਕਿਰਪਾ ਤੋਂ ਬਿਨਾਂ, ਤੇਰੀ ਨਦਰੇ ਕਰਮ ਤੋਂ ਬਿਨਾਂ ਤਾਂ ਤੇਰਾ ਨਾਮ ਵੀ ਨਹੀਂ ਜਪਿਆ ਜਾ ਸਕਦਾ। ਹੇ ਪ੍ਰਭੂ, ਜਿਸ ਮਨੁੱਖ ਉੱਤੇ ਤੇਰੀ ਮਿਹਰ ਹੋ ਜਾਵੇ, ਤੇਰੀ ਮਾਇਆ, ਤੇਰੀ ਕਿਰਪਾ ਨਦਰੇ ਕਰਮ ਹੁੰਦੀ ਹੈ, ਉਹਦੇ ਚਿੱਤ ਵਿੱਚ ਤੂੰ ਫਿਰ ਆ ਕੇ ਆਪ ਵਸਦਾ ਹੈ। ਤੇ ਅਗਲੀ ਗੱਲ ਸਤਿਗੁਰੂ ਕਹਿੰਦੇ, ਫਿਰ ਜਿਹਦੇ ਚਿੱਤ ਵਿੱਚ ਤੂੰ ਵਸ ਜਾਵੇਂ, ਜਿਹਦੇ ਤੇ ਤੂੰ ਕਿਰਪਾ ਕਰਕੇ ਜਿਹਦੇ ਚਿੱਤ ਵਿੱਚ ਤੂੰ ਵਸੇ, ਸਿਮਰਤ ਨਾਮ ਸਗਲ ਰੋਗ ਖਇਆ। ਕਹਿੰਦੇ ਫਿਰ ਉਹ ਤੇਰੇ ਨਾਮ ਨੂੰ ਸਿਮਰਦਾ ਤੇ ਦਾਤਾ ਜਿਹੜਾ ਤੇਰੇ ਨਾਮ ਨੂੰ ਸਿਮਰੇ, ਫਿਰ ਸਗਲ ਰੋਗ ਕਾ ਔਖਦ ਨਾਮ, ਉਹਦੇ ਸਾਰੇ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਸਾਰੇ ਦੇ ਸਾਰੇ ਦੁੱਖ ਨਾਸ ਹੋ ਗਏ। ਸੁਣਿਓ, ਸਤਿਗੁਰੂ ਕਹਿੰਦੇ ਵੀ ਦਾਤਾ ਜਿਸ ਮਨੁੱਖ ਤੇ ਤੂੰ ਕਿਰਪਾ ਕਰੇ, ਮਿਹਰ ਕਰੇ, ਤੂੰ ਉਹਦੇ ਚਿੱਤ ਵਿੱਚ ਆ ਕੇ ਵਸਦਾ ਤੇ ਜਿਹਦੇ ਚਿੱਤ ਵਿੱਚ ਤੂੰ ਵਸੇ ਉਹ ਤੇਰੇ ਨਾਮ ਨੂੰ ਸਿਮਰਦਾ ਤੇ ਜਿਹੜਾ ਤੇਰਾ ਨਾਮ ਸਿਮਰੇ ਉਹਦੇ ਪਰ ਸਗਲ ਰੋਗ ਖਇਆ, ਉਹਦੇ ਸਾਰੇ ਦੇ ਸਾਰੇ ਮਾਨਸਿਕ, ਸਰੀਰਕ, ਹਰ ਤਰ੍ਹਾਂ ਦੇ ਤਿੰਨੇ ਤਾਪ, ਤਿੰਨਾਂ ਤਰ੍ਹਾਂ ਦੇ ਦੁੱਖ ਜਿਹੜੇ ਉਹਦੇ ਖਤਮ ਹੋ ਜਾਂਦੇ ਨੇ। ਅੱਗੇ ਸਤਿਗੁਰੂ ਕਹਿੰਦੇ, ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਹੇ ਮੇਰੇ ਦਾਤਾ, ਹੇ ਮੇਰੇ ਪ੍ਰਭੂ ਜੀਓ, ਜਿਸ ਮਨੁੱਖ ਦੇ ਹਿਰਦੇ ਵਿੱਚ ਤੇਰੇ ਸੋਹਣੇ ਚਰਨ ਕਮਲਾਂ ਦੇ ਨਾਲ ਜੁੜੇ ਰਹਿਣ ਦੀ ਆਸ ਪੈਦਾ ਹੋ ਜਾਵੇ, ਇਹ ਆਸ ਬੱਝ ਜਾਵੇ ਕਿ ਮੈਂ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨ ਕਮਲਾਂ ਨਾਲ ਜੁੜਨਾ ਹੈ ਤੇ ਜੁੜ ਜਾਵੇ ਜਿਹੜਾ, ਜਮ ਕੰਕਰ ਨਸ ਗਏ ਵਿਚਾਰੇ। ਕਹਿੰਦੇ ਆਹ ਦੁਨਿਆਵੀ ਦੁੱਖਾਂ ਦੀ ਤਾਂ ਗੱਲ ਹੀ ਕੁਛ ਨਹੀਂ ਹੈ। ਆਹ ਦੁਨਿਆਵੀ ਦੁੱਖ ਤਾਂ ਦੂਰ ਹੁੰਦੇ ਹੀ ਹੁੰਦੇ ਨੇ, ਪਰ ਦਾਤਾ ਆ ਜਿਹੜੇ ਜਮਦੂਤ, ਭਾਵ ਕਿ ਜਮਦੂਤ ਵੀ ਉਹਦੇ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦੇ, ਉਹਦੇ ਪਾਸੋਂ ਦੂਰ ਭੱਜ ਜਾਂਦੇ ਨੇ। ਜਹ ਕੀਰਤਨ ਗੋਬਿੰਦ ਭਜਨ, ਕੀਰਤਨ ਨਾਨਕ ਨੀਤ, ਨਾ ਹਉ ਨਹਿ ਤੇ ਨਹਿ ਛੁੱਟਹਿ, ਨਿਕਟ ਨਾ ਜਾਇਓ ਦੂਤ। ਕਹਿੰਦੇ ਧਰਮਰਾਜ ਨੇ ਕਿਹਾ ਜਮਦੂਤਾਂ ਨੂੰ, ਜੈ ਕੀਰਤਨ ਗੋਬਿੰਦ ਭਜਨ, ਕੀਰਤਨ ਨਾਨਕ ਨੀਤ। ਚਾਹੇ ਗੋਬਿੰਦ, ਜਿੱਥੇ ਉਸ ਗੋਬਿੰਦ ਅਕਾਲ ਪੁਰਖ ਪਰਮਾਤਮਾ ਦੇ ਭਗਤ ਜਨ ਬੈਠੇ ਹੋਣ, ਜਿੱਥੇ ਸਤ ਸੰਗਤ ਹੁੰਦੀ ਹੋਵੇ, ਜਿੱਥੇ ਕੀਰਤੀ ਹੁੰਦੀ ਹੋਵੇ, ਤੇ ਕਹਿਣ ਲੱਗੇ, ਹੇ ਜਮਦੂਤੋ, ਤੁਸੀਂ ਉਸ ਥਾਂ ਦੇ ਨੇੜੇ ਵੀ ਨਹੀਂ ਜਾਣਾ, ਉਸ ਜਗ੍ਹਾ ਦੇ ਨੇੜੇ ਨਹੀਂ ਜਾਣਾ। ਜੇ ਤੁਸੀਂ ਭੁੱਲ ਭੁਲੇਖੇ ਕਿਤੇ ਚਲੇ ਵੀ ਗਏ ਹੋ ਤੇ ਮੈਨੂੰ ਵੀ ਜਵਾਬਦੇਹ ਹੋਣਾ ਪੈਣਾ, ਮੈਂ ਵੀ ਜਵਾਬ ਦੇਣਾ ਹੈ। ਤੁਸੀਂ ਵੀ ਨਹੀਂ ਛੁੱਟ ਸਕਦੇ ਤੇ ਫਿਰ ਮੈਂ ਵੀ ਨਹੀਂ ਉੱਥੋਂ ਛੁੱਟ ਸਕਦਾ। ਹੁਣ ਸਤਿਗੁਰੂ ਕਹਿੰਦੇ ਵੀ ਜਮ ਕੰਕਰ ਨਾ ਸਕੈ ਵਿਚਾਰੇ ਦਾਤਾ, ਜਿਹਦੇ ਤੇ ਤੂੰ ਕਿਰਪਾ ਕਰ ਦੇਵੇਂ, ਤੂੰ ਚਿਤ ਆਵੇਂ ਤੇਰੀ ਮਾਇਆ, ਤੇਰੀ ਕਿਰਪਾ ਹੋ ਜਾਵੇ ਤੇ ਤੂੰ ਆਵੇਂ ਚਿੱਤ, ਭਾਵ ਕਿ ਚਿੱਤ ਵਿੱਚ ਵਸੇ, ਤੇ ਜਿਹਦੇ ਚਿੱਤ ਵਿੱਚ ਤੂੰ ਵਸੇ ਉਹ ਤੇਰਾ ਨਾਮ ਸਿਮਰੇ, ਤੇ ਜਿਹੜਾ ਤੇਰਾ ਨਾਮ ਸਿਮਰੇ ਉਹਦੇ ਸਾਰੇ ਰੋਗ ਖਤਮ ਹੋ ਜਾਣ, ਤੇ ਨਾਲ ਜਿਹੜਾ ਤੇਰੇ ਚਰਨ ਕਮਲਾਂ ਦੀ ਆਸ ਰੱਖੇ ਵੀ ਮੈਂ ਉਸ ਦਾਤੇ ਦੇ ਚਰਨ ਕਮਲਾਂ ਨਾਲ ਜੁੜਨਾ ਹੈ, ਆਹ ਦੁਨਿਆਵੀ ਦੁੱਖ ਦੂਰ ਹੁੰਦੇ ਹੀ ਹੁੰਦੇ ਨੇ। ਜਮ ਕੰਕਰ, ਆ ਜਮਦੂਤ ਜਿਹੜੇ ਕਹਿੰਦੇ ਉਹਦੇ ਨੇੜੇ ਵੀ ਨਹੀਂ ਢੁੱਕ ਸਕਦੇ। ਜਮ ਕੰਕਰ ਨਸ ਗਏ ਵਿਚਾਰੇ। ਭਾਈ ਆ ਜਮ ਕੰਕਰ ਜਮਦੂਤ, ਸਤਿਗੁਰੂ ਕਹਿੰਦੇ ਉਹਦੇ ਨੇੜੇ ਨਹੀਂ ਢੁੱਕ ਸਕਦੇ। ਅੱਗੇ ਸਤਿਗੁਰੂ ਕਹਿਣ ਲੱਗੇ, ਅਨਕ ਦੂਖ ਦੇਵੇ ਅਵਰਾਂ ਕੋ, ਪਹੁੰਚ ਨਾ ਸਕਹਿ ਜਨ ਤੇਰੇ ਕੋ। ਹੇ ਮੇਰੇ ਦਾਤਾ, ਅਨਕ ਦੂਖ ਦੇਵਹਿ ਅਵਰਾਂ ਕੋ, ਪਹੁੰਚ ਨਾ ਸਾਕੇ ਜਨ ਤੇਰੇ ਕੋ। ਤੂੰ ਹੋਰਨਾਂ ਨੂੰ ਆ ਜਿਹੜੇ ਜਮਦੂਤ ਆ ਨਾ, ਇਹ ਅਨੇਕਾਂ ਕਿਸਮਾਂ ਦੇ ਦੁੱਖ ਦਿੰਦੇ ਨੇ। ਕਿਹਨਾਂ ਨੂੰ? ਜਿਹੜੇ ਮਨਮੁਖ ਹੈ, ਜਿਹੜੇ ਤੇਰੇ ਨਾਮ ਨੂੰ ਜਪਦੇ ਨੇ। ਹੇ ਪ੍ਰਭੂ, ਹੋਰਨਾਂ ਨੂੰ ਤਾਂ ਇਹ ਜਿਹੜੇ ਜਮਦੂਤ ਹੈ, ਇਹ ਬੜਾ ਹੀ ਦੁੱਖ ਦਿੰਦੇ ਨੇ, ਪਰ ਇੱਕ ਗੱਲ, ਤੇਰੇ ਸੇਵਕ ਦੇ ਨੇੜੇ ਨਹੀਂ ਢੁੱਕ ਸਕਦੇ। ਅਨਕ ਦੂਖ ਦੇਵਹਿ ਅਵਰਾਂ ਕੋ, ਪਹੁੰਚ ਨ ਸਕਹਿ ਜਨ ਤੇਰੇ ਕੋ। ਹੇ ਦਾਤਾ, ਇਹ ਤੇਰੇ ਜਿਹੜੇ ਸੇਵਕ ਆ, ਤੇਰੇ ਭਗਤ ਆ, ਉਹਨਾਂ ਦੇ ਤਾਂ ਨੇੜੇ ਵੀ ਨਹੀਂ ਢੁੱਕ ਸਕਦੇ। ਦੁੱਖ ਦਿੰਦੇ ਨੇ, ਪਰ ਦਿੰਦੇ ਉਹਨਾਂ ਨੂੰ ਜਿਹੜੇ ਮਨਮੁਖ ਹੈ, ਜਿਹੜੇ ਨਾਸਤਕ ਹੈ, ਜਿਹੜੇ ਤੇਰੇ ਨਾਮ ਨੂੰ ਕਦੇ ਚੇਤੇ ਵੀ ਨਹੀਂ ਕਰਦੇ, ਉਹਨਾਂ ਨੂੰ ਇਹ ਬੜਾ ਹੀ ਦੁੱਖ ਦਿੰਦੇ ਨੇ। ਪਰ ਪਹੁੰਚ ਨਾ ਸਾਕੇ ਜਨ ਤੇਰੇ ਕੋ, ਤੇਰੇ ਸੇਵਕ ਦੇ ਤਾਂ ਇਹ ਨੇੜੇ ਵੀ ਨਹੀਂ ਢੁੱਕ ਸਕਦੇ। ਅਖੀਰ ਵਿੱਚ ਸਤਿਗੁਰੂ ਜੀ ਨੇ ਕਿਰਪਾ ਕੀਤੀ। ਸਤਿਗੁਰੂ ਕਹਿੰਦੇ, ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੇ ਬੈਰਾਗੀ। ਨਾਨਕ ਕੀ ਅਰਦਾਸ ਸੁਣੀਜੇ, ਕੇਵਲ ਨਾਮ ਹਿਰਦੇ ਮੈਂ ਦੀਜੇ। ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੇ ਬੈਰਾਗੀ। ਸਤਿਗੁਰੂ ਕਹਿਣ ਲੱਗੇ, ਹੇ ਦਾਤਾ, ਜਿਸ ਮਨੁੱਖ ਦੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਤਾਂਘ ਪੈਦਾ ਹੋ ਜਾਵੇ, ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੇ ਬੈਰਾਗੀ। ਹੇ ਮੇਰੇ ਦਾਤਾ, ਜਿਸ ਮਨੁੱਖ ਦੇ ਹਿਰਦੇ ਵਿੱਚ ਤੇਰੇ ਦਰਸ਼ਨਾਂ ਦੀ ਤਾਂਘ ਪੈਦਾ ਹੁੰਦੀ ਹੈ, ਉਹ ਮਾਇਆ ਦੇ ਵੱਲੋਂ ਵੈਰਾਗਵਾਨ ਹੋ ਕੇ ਆਤਮਿਕ ਅਡੋਲਤਾ ਦੇ ਆਨੰਦ ਵਿੱਚ ਟਿਕਿਆ ਰਹਿੰਦਾ। ਭਾਵ ਕਿ ਮਾਇਆ ਵਿੱਚ ਰਹਿੰਦਿਆਂ ਹੋਇਆਂ ਨਿਰਲੇਪ ਹੋ ਕੇ ਉਹ ਆਤਮਿਕ ਆਨੰਦ ਮਾਣਦਾ ਹੈ। ਨਾਨਕ ਕੀ ਅਰਦਾਸ ਸੁਣੀਜੇ, ਕੇਵਲ ਨਾਮ ਹਿਰਦੇ ਮੈਂ ਦੀਜੇ। ਸਤਿਗੁਰੂ ਕਹਿੰਦੇ, ਹੇ ਮੇਰੇ ਦਾਤਾ, ਆਪਣੇ ਸੇਵਕ ਨਾਨਕ ਦੀ ਇੱਕ ਅਰਦਾਸ, ਇੱਕ ਅਰਜ਼ੋਈ ਸੁਣਨਾ ਕਰ। ਕਿਹੜੀ? ਦਰਸ ਤੇਰੇ ਕੀ ਪਿਆਸ ਮਨ ਲਾਗੇ। ਨਾਨਕ ਕੀ ਅਰਦਾਸ ਸੁਣੀਜੇ, ਇੱਕ ਅਰਦਾਸ ਸੁਣ। ਹੇ ਦਾਤਾ, ਮੈਂ ਤੇਰੇ ਚਰਨਾਂ ਵਿੱਚ ਇੱਕ ਅਰਦਾਸ ਕਰਦਾ ਹਾਂ, ਬੇਨਤੀ ਜੋਧੜੀ ਕਰਦਾ, ਅਰਜ਼ੋਈ ਕਰਦਾ ਹਾਂ, ਤੂੰ ਕਿਰਪਾ ਕਰੀਂ ਮੇਰੀ ਇਸ ਅਰਜ਼ੋਈ ਨੂੰ ਸੁਣੀਂ। ਤੇ ਕਹਿਣਾ ਕੀ ਹੈ? ਕੇਵਲ ਨਾਮ ਹਿਰਦੇ ਮੈਂ ਦੀਜੇ। ਹੁਣ ਤੂੰ ਇੱਕ ਕਿਰਪਾ ਕਰੀਂ, ਨਾਨਕ ਨੂੰ ਆਪਣਾ ਸਿਰਫ ਤੇ ਸਿਰਫ ਕੇਵਲ ਤੇ ਕੇਵਲ ਨਾਮ ਤੇਰਾ ਜਿਹੜਾ ਹੈ, ਉਹ ਹਿਰਦੇ ਵਿੱਚ ਵਸਾਉਣ ਲਈ ਦੇਣਾ ਕਰ। ਕੇਵਲ ਨਾਮ ਹਿਰਦੇ ਮੈਂ ਦੀਜੇ, ਤੇਰਾ ਨਾਮ ਹੀ ਮੇਰੇ ਹਿਰਦੇ ਵਿੱਚ ਵਸੇ। ਇਹ ਮੇਰੇ ਤੇ ਕਿਰਪਾ ਕਰੀਂ, ਹੋਰ ਦੁਨਿਆਵੀ ਪਦਾਰਥ, ਧਨ ਪਦਾਰਥ, ਇਹਨਾਂ ਦਾ ਪ੍ਰਭਾਵ ਮੇਰੇ ਮਨ ਤੇ ਨਾ ਹੋਵੇ। ਇੱਕ ਮੇਰੀ ਅਰਦਾਸ ਬੇਨਤੀ ਸੁਣ, ਤੇਰਾ ਨਾਮ ਜਿਹੜਾ ਹੈ ਪਵਿੱਤਰ ਨਾਮ, ਉਹ ਮੇਰੇ ਹਿਰਦੇ ਵਿੱਚ ਵਸ ਜਾਵੇ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਰੂਪ ਸਾਧ ਸੰਗਤ ਜੀਓ, ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਤਰੁੱਟੀਆਂ ਰਹਿ ਜਾਂਦੀਆਂ ਨੇ। ਆਪ ਸਾਧ ਸੰਗਤ ਬਖਸ਼ਣ ਯੋਗ ਹੋ ਜੀ, ਹੋਈਆਂ ਭੁੱਲਾਂ ਨੂੰ ਬਖਸ਼ ਲੈਣਾ।